ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕੰਗਨਾ ਰਣੌਤ ਜਿਨ੍ਹਾਂ ਨੇ ਬੇਬਰ ਬੇਬੇ Mohinder Kaur ਬਾਰੇ ਬੜੀ ਮਾੜੀਆਂ ਗੱਲਾਂ ਬੋਲੀਆਂ ਸਨ, ਪਰ ਅੱਜ ਉਹਨਾਂ ਨੇ ਕੋਰਟ ਦੇ ਵਿੱਚ ਪੇਸ਼ ਹੁੰਦਿਆਂ ਹੋਇਆਂ ਮਾਫੀ ਮੰਗ ਲਈ ਹੈ। ਪੂਰੀ ਜਾਣਕਾਰੀ ਲਈ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ ਭੁੱਲਰ। ਭੁੱਲਰ ਸਾਹਿਬ, ਅੱਜ ਕੰਗਨਾ ਰਣੌਤ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋਈ, ਮਾਫੀ ਮੰਗਣਾ ਕੀ ਉਹਨਾਂ ਦਾ ਕੋਈ ਅਖੀਰਲਾ ਕੋਈ ਰਹਿ ਗਿਆ ਸੀਗਾ ਕਿ ਮਾਫੀ ਮੰਗਣ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ ਮੇਰਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਯਾਦ ਹੋਵੇਗਾ ਕਿ ਕੰਗਨਾ ਰਣੌਤ ਨੇ ਜਦੋਂ ਪੰਜਾਬ ਦੇ ਸਮੇਤ ਦੇਸ਼ ਭਰ ਦੇ ਕਿਸਾਨਾਂ ਵੱਲੋਂ ਤਿੰਨ ਖੇਤੀਬਾੜੀ ਕਾਨੂੰਨਾਂ ਦੀ ਵਾਪਸੀ ਲੈ ਕੇ ਸੰਘਰਸ਼ ਕੀਤਾ ਗਿਆ ਸੀ, ਤੇਰਾਂ ਮਹੀਨੇ ਸੰਘਰਸ਼ ਚੱਲਿਆ, ਫਿਰ ਭਾਰਤ ਸਰਕਾਰ ਨੂੰ ਮਾਫੀ ਵੀ ਮੰਗਣੀ ਪਈ ਔਰ ਖੇਤੀਬਾੜੀ ਕਾਨੂੰਨ ਜਿਹੜੇ ਪਾਸ ਕੀਤੇ ਉਹ ਵੀ ਵਾਪਸ ਲੈਣੇ ਗਏ। ਉਸ ਦੌਰਾਨ ਕੰਗਨਾ ਰਣੌਤ ਇੱਕ ਫਿਲਮੀ ਐਕਟਰਸ ਸੀ। ਉਹਨਾਂ ਨੇ ਬੇਬੇ Mohinder Kaur ਸਮੇਤ ਪੰਜਾਬ ਦੀਆਂ ਬਹੁਤ ਸਾਰੀਆਂ ਔਰਤਾਂ ਨੂੰ ਲੈ ਕੇ ਇੱਕ ਵੱਡੀ ਟਿੱਪਣੀ ਕੀਤੀ ਸੀ ਕਿ ਇਹ ਦੋ ਸੌ ਦੋ ਸੌ ਰੁਪਏ ਤੇ ਦਿਹਾੜੀ ਤੇ ਆ ਕੇ ਸੰਘਰਸ਼ ਦੇ ਵਿੱਚ ਬੈਠੀਆਂ ਨੇ। ਉਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਕੰਗਨਾ ਰਣੌਤ ਦੀ ਬਹੁਤ ਜ਼ਿਆਦਾ ਨੁਕਤਾਚੀਨੀ ਕੀਤੀ ਸੀ ਤੇ ਬਾਅਦ ਚ ਕੰਗਨਾ ਰਣੌਤ ਬੀਜੇਪੀ 'ਚ ਸ਼ਾਮਲ ਹੋ ਗਏ ਤੇ ਇਸ ਸਮੇਂ ਉਹ ਹਿਮਾਚਲ ਪ੍ਰਦੇਸ਼ ਦੀ ਲੋਕ ਸਭਾ ਹਲਕਾ ਮੰਡੀ ਤੋਂ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਆ। ਦੂਜੀ ਗੱਲ ਕਿ ਬੇਬੇ Mohinder Kaur ਵੱਲੋਂ ਬਠਿੰਡਾ ਦੀ ਅਦਾਲਤ ਦੇ ਵਿੱਚ ਉਹਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕੀਤਾ ਗਿਆ ਸੀ ਤੇ ਬਠਿੰਡਾ ਦੇ ਵਿੱਚ ਪੇਸ਼ੀਆਂ ਦੇ ਦੌਰਾਨ ਕੰਗਨਾ ਰਣੌਤ ਇੱਕ ਵਾਰ ਵੀ ਨਹੀਂ ਗਏ। ਉਸ ਤੋਂ ਬਾਅਦ ਕੰਗਨਾ ਰਣੌਤ ਨੇ ਹਾਈ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਇਆ। ਹਾਈ ਕੋਰਟ ਦੇ ਵਿੱਚ ਵੀ ਕੰਗਨਾ ਰਣੌਤ ਨੂੰ ਕੋਈ ਰਿਲੀਫ ਨਹੀਂ ਮਿਲੀ। ਉਹ ਹਾਈ ਕੋਰਟ ਨੇ ਵੀ ਕਿਹਾ ਕਿ ਤੁਸੀਂ ਮਸਾਲਾ ਲਾ ਕੇ ਗੱਲਾਂ ਕੀਤੀਆਂ, ਜਿਸ ਕਰਕੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਬਠਿੰਡਾ ਕੋਰਟ ਦੇ ਵਿੱਚ ਹੀ ਜਿਹੜਾ ਵਾ ਉਹ ਪੇਸ਼ ਹੋ। ਉਸ ਤੋਂ ਬਾਅਦ ਕੰਗਨਾ ਰਣੌਤ ਨੂੰ ਲੱਗਾ ਕਿ ਨਹੀਂ, ਮੈਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਏਗਾ। ਫਿਰ ਉਹ ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ ਤੇ ਸੁਪਰੀਮ ਕੋਰਟ ਨੇ ਵੀ ਹਾਈ ਕੋਰਟ ਦੇ ਫੈਸਲੇ ਨੂੰ ਲੈ ਕੇ ਉਹਨਾਂ ਨੇ ਬਰਕਰਾਰ ਰੱਖਿਆ। ਸੁਪਰੀਮ ਕੋਰਟ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਨਹੀਂ, ਜਿਹੜਾ ਟਵੀਟ ਤੁਸੀਂ ਕਹਿੰਦੇ ਕਿ ਮੈਂ ਰਿਵੀਟ ਰੀਟਵੀਟ ਕੀਤਾ, ਪਰ ਤੁਸੀਂ ਮਸਾਲਾ ਲਾ ਕੇ ਰੀਟਵੀਟ ਕੀਤਾ, ਇਸ ਕਰਕੇ ਤੁਹਾਨੂੰ ਉੱਥੇ ਜਾਣਾ ਚਾਹੀਦਾ। ਤੇ ਅੱਜ ਪੇਸ਼ੀ ਦਾ ਦਿਨ ਸੀ ਬਠਿੰਡੇ ਦੇ ਵਿੱਚ। ਬਠਿੰਡਾ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਵੱਡੀ ਗਿਣਤੀ ਦੇ ਵਿੱਚ ਕੋਰਟ ਦੇ ਬਾਹਰ ਤੇ ਅੰਦਰ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਦੇ ਸਿਪਾਹੀ ਤੋਂ ਲੈ ਕੇ ਐਸਪੀ ਰੈਂਕ ਦੇ ਅਧਿਕਾਰੀ ਤੈਨਾਤ ਕੀਤੇ ਗਏ ਨੇ। ਔਰ ਕੰਗਨਾ ਰਣੌਤ ਕਿਉਂਕਿ ਇੱਕ ਬੀਜੇਪੀ ਦੇ ਐਮਪੀ ਵੀ ਹੈ, ਦੂਜਾ ਉਹਦੇ ਕੋਲ ਵਾਈਸ ਸਿਕਿਉਰਿਟੀ ਵੀ ਹੈ, ਇਸ ਕਰਕੇ ਉਹ ਅੱਜ ਉਹ ਦਿੱਲੀ ਤੋਂ ਬਾਏ ਰੋਡ ਬਠਿੰਡਾ ਪਹੁੰਚੇ ਸੀ, ਜਿੱਥੇ ਸੁਣਵਾਈ ਹੋਈ ਔਰ ਉਹਨੇ ਕੰਗਨਾ ਰਣੌਤ ਨੇ ਬਠਿੰਡਾ ਕੋਰਟ ਦੇ ਵਿੱਚ ਉਸ ਪਰਿਵਾਰ ਕੋਲੋਂ, ਖਾਸ ਕਰਕੇ ਬੇਬੇ Mohinder Kaur ਕੋਲੋਂ ਜਿਹੜੀ ਆ ਉਹ ਮਾਫੀ ਮੰਗ ਲਈ ਆ। ਪਰ ਹੁਣ ਬੇਬੇ Mohinder Kaur ਨੇ ਦੇਖਣਾ ਵਾ ਕਿ ਕੰਗਨਾ ਰਣੌਤ ਨੇ ਜਿਹੜੀ ਅੱਜ ਕੋਰਟ ਦੇ ਵਿੱਚ ਮਾਫੀ ਮੰਗੀ ਆ ਉਹਨੂੰ ਮਾਫ ਕਰਨਾ ਜਾਂ ਨਹੀਂ ਕਰਨਾ ਹੈਗਾ, ਇਹ ਬੇਬੇ Mohinder Kaur ਤੇ ਨਿਰਭਰ ਕਰਦਾ। ਅੱਜ ਬੇਬੇ Mohinder Kaur ਕੋਰਟ ਦੇ ਵਿੱਚ ਨਹੀਂ ਆਈ ਕਿਉਂਕਿ ਉਹਨਾਂ ਦੀ ਤਬੀਅਤ ਖਰਾਬ ਸੀ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਪਤੀ ਜਿਹੜੇ ਨੇ ਉਹ ਆਏ ਸੀ ਇਸ ਅਦਾਲਤ ਦੀ ਕਾਰਵਾਈ ਦੇ ਵਿੱਚ। ਤੇ ਅੱਜ ਜਿਹੜੀ ਕਾਰਵਾਈ ਹੈ ਕਿ ਕੰਗਨਾ ਰਣੌਤ ਨੇ ਇੱਕ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਪੇਸ਼ੀ ਦੀ ਜਿਹੜੀ ਛੋਟ ਮੰਗੀ ਸੀ ਕਿ ਮੈਨੂੰ ਇੱਥੇ ਆਉਣ ਜਾਣ ਲੱਗਿਆਂ ਖਤਰਾ ਹੁੰਦਾ, ਇਸ ਕਰਕੇ ਮੈਨੂੰ ਪਰਮਾਨੈਂਟ ਤੌਰ ਤੇ ਜਦ ਤੱਕ ਇਹ ਕੇਸ ਨਿਬੜ ਨਹੀਂ ਜਾਂਦਾ ਤਦ ਤੱਕ ਜਿਹੜੀ ਮੈਨੂੰ ਛੋਟ ਦਿੱਤੀ ਜਾਵੇ, ਪਰ ਅਦਾਲਤ ਨੇ ਪੇਸ਼ੀ ਉਹ ਵਿੱਚ ਉਹਨਾਂ ਨੂੰ ਕੋਈ ਛੋਟ ਨਹੀਂ ਦਿੱਤੀ। ਦੂਜਾ, ਕੰਗਨਾ ਰਣੌਤ ਨੇ ਕਿਹਾ ਕਿ ਮੈਨੂੰ ਜਾਨ ਦਾ ਖਤਰਾ ਵਾ, ਇਸ ਕਰਕੇ ਮੈਨੂੰ ਫਿਜ਼ੀਕਲ ਤੌਰ ਤੇ ਪੇਸ਼ ਹੋਣ ਤੋਂ ਵੀ ਜਿਹੜੀ ਆ ਛੋਟ ਦਿੱਤੀ ਜਾਵੇ, ਉਹ ਵੀ ਜਿਹੜੀ ਆ ਅਦਾਲਤ ਨੇ ਫਿਲਹਾਲ ਨਹੀਂ ਦਿੱਤੀ। ਅਦਾਲਤ ਵਿੱਚ ਕੰਗਨਾ ਰਣੌਤ ਨੇ ਮਾਫੀ ਮੰਗ ਲਈ ਆ। ਹੁਣ ਅਦਾਲਤ ਵੱਲੋਂ ਕੇਸ ਦੀ ਜਿਹੜੀ ਅਗਲੀ ਸੁਣਵਾਈ ਆ ਉਹ ਚੌਵੀ ਨਵੰਬਰ ਵੀਹ ਸੌ ਪੱਚੀ ਨੂੰ ਮੁੜ ਪਾਈ ਗਈ ਹੈ ਤੇ ਬਿਮਾਰ ਹੋਣ ਕਰਕੇ ਅਦਾਲਤ ਵਿੱਚ ਮਾਤਾ ਮਹਿੰਦਰ ਕੌਰ ਨਹੀਂ ਪੇਸ਼ ਹੋਏ। ਹੁਣ ਕੰਗਨਾ ਰਣੌਤ ਦੇ ਵਕੀਲ ਵੱਲੋਂ ਇਹ ਪਾਇਆ ਗਿਆ ਸੀ ਕਿ ਉਹਨਾਂ ਨੂੰ ਜਾਨ ਤੋਂ ਖਤਰਾ ਵਾ, ਨਿੱਜੀ ਪੇਸ਼ੀ ਤੋਂ ਛੋਟ ਦਿੱਤੀ ਜਾਵੇ। ਇਸ ਮਸਲੇ ਦੇ ਵਿੱਚ ਜਿਹੜਾ ਬੇਬੇ ਮਹਿੰਦਰ ਕੌਰ ਦੇ ਵਕੀਲ ਨੇ ਉਹਨਾਂ ਕਿਹਾ ਕਿ ਸਾਨੂੰ ਅੱਜ ਹੀ ਇਹ ਪਟੀਸ਼ਨ ਦੀ ਕਾਪੀ ਮਿਲੀ ਹੈ, ਇਸ ਤੇ ਅਸੀਂ ਜਵਾਬ ਦਾਖਲ ਕਰਨਾ ਚਾਹੁੰਦੇ ਹਾਂ। ਇਸ ਕਰਕੇ ਫਿਲਹਾਲ ਕੰਗਨਾ ਰਣੌਤ ਨੂੰ ਜਿੱਥੇ ਅਦਾਲਤ ਵੱਲੋਂ ਨਿੱਜੀ ਪੇਸ਼ੀ ਤੋਂ ਛੋਟ ਮੰਗੀ ਗਈ ਸੀ ਉਹ ਵੀ ਝਟਕਾ ਵਾ, ਤੇ ਦੂਜਾ ਇੱਕ ਵਾਰ ਫਿਰ ਉਹਨਾਂ ਨੇ ਬੇਬੇ ਮਹਿੰਦਰ ਕੌਰ ਕੋਲੋਂ ਜਿਹੜੀ ਅਦਾਲਤ ਦੇ ਵਿੱਚ ਮਾਫੀ ਮੰਗ ਲਈ ਹੈ।
ਅੱਜ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਦੋਂ ਬਾਹਰ ਆਏ ਨੇ ਅਦਾਲਤ ਤੋਂ ਬਾਹਰ ਕੰਗਨਾ ਰਣੌਤ, ਉਹਨਾਂ ਨੇ ਕਿਹਾ ਕਿ ਚਾਹੇ ਮਾਤਾ ਹੋਣ ਹਿਮਾਚਲ ਦੀਆਂ, ਚਾਹੇ ਚਾਹੇ ਹੋਣ ਪੰਜਾਬ ਦੀਆਂ, ਇਹ ਸਤਿਕਾਰਯੋਗ ਹੈ। ਕਿ ਜਿਹੜੀ ਉਹਨਾਂ ਦੇ ਵਿੱਚ ਕੌਣ ਬੋਲਦਾ ਕੌਣ ਸੀ ਪਹਿਲਾਂ, ਜਦੋਂ ਉਹ ਇੱਦਾਂ ਦੀ ਪੋਸਟਾਂ ਪਾਉਂਦੇ ਸੀਗੇ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਉਹਨਾਂ ਨੇ ਹਰ, ਚਾਹੇ ਦਲਜੀਤ ਦੀ ਗੱਲ ਹੋਵੇ, ਹਰ ਕਿਸੇ ਨਾਲ ਪੇਚਾ ਪਾ ਕੇ ਰੱਖਿਆ ਉਦੋਂ। ਅੱਜ ਇਹਨਾਂ ਨੇ ਇਹ ਗੱਲ ਕਿਉਂ ਕਹੀ ਕਿ ਮੇਰੇ ਲਈ ਕੋਈ ਵੀ ਮਾਂ ਹੋਏ ਉਹ ਸਤਿਕਾਰਯੋਗ ਹੈ?
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਗੱਲ ਕਿ ਜਿਹੜੀ ਕੰਗਨਾ ਰਣੌਤ ਇੱਕ ਬਹੁਤ ਹੀ ਜਿਹੜੀ ਆ ਜਿਹੜੇ ਦੇਸ਼ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਜਿਹੜੇ ਮੂੰਹ ਫੱਟ ਲੀਡਰ ਹੁੰਦੇ ਉਹਨਾਂ ਵਿੱਚੋਂ ਇੱਕ ਹੈ। ਦੂਜੀ, ਇੱਕ ਔਰਤ ਹੋਣ ਦੇ ਨਾਤੇ ਇਹਨਾਂ ਨੇ ਔਰਤਾਂ ਬਾਰੇ ਬਹੁਤ ਬੇਹੁਦਾ ਜਿਹੜੀਆਂ ਇਤਰਾਜ਼ਯੋਗ ਟਿੱਪਣੀ ਕੀਤੀ ਸੀ, ਜਿਸ ਕਰਕੇ ਇਸੇ ਕਰਕੇ ਮਹਿੰਦਰ ਕੌਰ ਸਮੇਤ ਦੇਸ਼ ਦੀ ਕਿਸੇ ਵੀ ਔਰਤ ਨੂੰ ਅਜਿਹੀ ਔਰਤ ਤੋਂ ਜਿਹੜੀ ਆ ਉਹਨੂੰ ਮਾਫ ਨਹੀਂ ਕਰਨਾ ਚਾਹੀਦਾ ਜਿਹੜੀਆਂ ਇੱਕ ਔਰਤ ਹੋਣ ਦੇ ਨਾਤੇ ਔਰਤ ਨੂੰ ਲੈ ਕੇ ਬਹੁਤ ਹੀ ਵਿਕੇ ਹੋਣ ਦੀਆਂ ਗੱਲਾਂ ਕਰਦੇ ਹੋਣ। ਹਾਲਾਂਕਿ ਕੰਗਨਾ ਰਣੌਤ ਹਮੇਸ਼ਾ ਵਿਵਾਦਾਂ ਵਿੱਚ ਰਹਿੰਦੇ ਨੇ। ਪਿੱਛੇ ਜੇ ਵੀ ਇਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਤੇ ਬੀਜੇਪੀ ਦੇ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਨੇ ਇਹਨੂੰ ਤਲਬ ਕਰਕੇ ਝਾੜ ਝੰਬ ਵੀ ਕੀਤੀ ਹੈਗੀ ਸੀ ਕਿ ਅਜਿਹੀਆਂ ਜਿਹੜੀਆਂ ਟਿੱਪਣੀਆਂ ਤੋਂ ਗੁਰੇਜ਼ ਕੀਤਾ ਜਾਵੇ। ਇਸ ਕਰਕੇ ਹੁਣ ਇਹਨਾਂ ਨੇ ਅਦਾਲਤ ਤੋਂ ਬਾਅਦ ਜੋ ਮੀਡੀਆ ਦੇ ਨਾਲ ਬਾਤ ਕੀਤੀ ਆ, ਕਹਿੰਦੇ ਕਿ ਮੈਂ ਹੁਣ ਇਸ ਮਸਲੇ ਤੇ ਨਹੀਂ ਕੁਝ ਕਹਿਣਾ ਚਾਹੁੰਦੀ, ਉਹ ਗੱਲ ਅੱਗੇ ਵਧੀ ਵਧਣੀ ਚਾਹੀਦੀ ਹੈਗੀ ਆ ਤੇ ਮੈਂ ਅਦਾਲਤ ਦੇ ਵਿੱਚ ਜਿਹੜੀ ਆ ਉਹ ਮਾਫੀ ਮੰਗ ਲਈ ਆ। ਦੂਜੀ ਗੱਲ, ਉਹ ਹੁਣ ਮਹਿੰਦਰ ਕੌਰ ਬੇਬੇ ਤੇ ਨਿਰਭਰ ਕਰਦਾ ਕਿ ਉਹ ਇਹਨਾਂ ਨੂੰ ਮਾਫ ਕਰਦੇ ਕਿ ਨਹੀਂ ਕਰਦੇ, ਕਿਉਂਕਿ ਉਹਨਾਂ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਇਹ ਮੈਂ ਇਹਨੂੰ ਕਦੇ ਵੀ ਮਾਫ ਨਹੀਂ ਕਰਾਂਗੇ। ਔਰ ਤੁਹਾਨੂੰ ਯਾਦ ਹੈ ਕਿ ਇਹ ਇਸ ਨੇ ਕੰਗਨਾ ਰਣੌਤ ਕਰਕੇ ਪੂਰੇ ਦੇਸ਼ ਦੀਆਂ ਔਰਤਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਹੈ। ਔਰ ਦੇਸ਼ ਦੀ ਜਿਹੜੀ ਉਹ ਨਾਰੀ ਜਿਹੜੀ ਅੱਧੇ ਭਾਰਤ ਦੀ ਮਾਲਕ ਆ, ਔਰ ਇਹਨੂੰ ਔਰਤ ਹੋਣ ਦੇ ਨਾਤੇ ਇਹੋ ਜਿਹੀਆਂ ਟਿੱਪਣੀਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤੁਹਾਨੂੰ ਯਾਦ ਹੋਊਗਾ ਕਿ ਲੋਕਾਂ 'ਚ ਇੰਨਾ ਗੁੱਸਾ ਸੀ ਕਿ ਚੰਡੀਗੜ੍ਹ ਦੇ ਵਿੱਚ ਪਿਛਲੇ ਸਾਲ ਇੱਕ ਸੀ I S F ਦੇ ਵਿੱਚ ਲੇਡੀ ਕਾਂਸਟੇਬਲ ਕੁਲਵਿੰਦਰ ਕੌਰ ਜਿਹਦਾ ਸਿਕਿਉਰਿਟੀ ਤੇ ਚੈੱਕਅਪ ਕਰੀ ਤੇ ਉਦੋਂ ਵੀ ਇਹਦੀ ਕੰਗਣਾ ਰਣੌਤ ਤੇ ਉਸ ਕੁਲਵਿੰਦਰ ਕੌਰ ਉਹਨਾਂ ਦੀ ਆਪਸੀ ਬਹਿਸ ਹੋਈ ਤੇ ਫਿਰ ਉਹ ਗੁੱਸੇ ਦੇ ਵਿੱਚ ਉਸਨੇ ਇਹਦੇ ਮੂੰਹ ਤੇ ਥੱਪੜ ਮਾਰ ਦਿੱਤਾ ਸੀ ਤੇ ਉਦੋਂ ਵੀ ਮਾਮਲਾ ਬਹੁਤ ਸੁਰਖੀਆਂ ਬਣ ਚੁੱਕਾ ਸੀ। ਉਹਦੇ ਖਿਲਾਫ ਵੀ ਮੁਕੱਦਮਾ ਦਰਜ ਹੋ ਗਿਆ ਸੀ। ਹਾਲਾਂਕਿ ਕੰਗਣਾ ਰਣੌਤ ਦੇ ਉਹਦੇ ਖਿਲਾਫ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ, ਲੇਕਿਨ ਉਸ ਤੋਂ ਬਾਅਦ ਉਸ ਲੇਡੀ ਕਾਂਸਟੇਬਲ ਦਾ ਕਰਨਾਟਕਾ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ ਸੀ। ਇਸ ਕਰਕੇ ਕੰਗਣਾ ਰਣੌਤ ਹਮੇਸ਼ਾ ਵਿਵਾਦਾਂ ਵਿੱਚ ਰਹੇ ਨੇ ਔਰ ਜਦੋਂ ਆਏ ਸੀ ਪੰਜਾਬ ਬਾਰੇ, ਪੰਜਾਬ ਦੇ ਮੁੰਡਿਆਂ ਬਾਰੇ, ਸਿੱਖਾਂ ਬਾਰੇ ਹਮੇਸ਼ਾ ਹੀ ਇਹ ਜ਼ਹਿਰ ਘੋਲਦੇ ਰਹਿੰਦੇ ਹੈਗੇ ਨੇ, ਨਸ਼ੇੜੀ ਦੱਸਦੇ ਨੇ, ਹੁੱਲੜਬਾਜ਼ੀ ਦੱਸਦੇ ਨੇ, ਇਹ ਬਹੁਤ ਕੁਝ ਹਮੇਸ਼ਾ ਪੰਜਾਬ ਨੂੰ ਲੈ ਕੇ ਜਿਹੜਾ ਵਾ ਖਿਲਾਫ ਬੋਲਦੇ ਨੇ, ਪੰਜਾਬ ਦੇ ਮੁੰਡਿਆਂ ਬਾਰੇ ਬਹੁਤ ਖਿਲਾਫ ਬੋਲਦੇ ਹੈਗੇ ਨੇ। ਇਸ ਕਰਕੇ ਸਿਰਫ ਇਹਨੇ ਬੇਬੇ Mohinder Kaur ਨਹੀਂ, ਪੰਜਾਬ ਦੇ ਲੋਕਾਂ ਨੂੰ ਵੀ ਹਮੇਸ਼ਾ ਇਹਨੇ ਟਿੱਚ ਜਾਣਿਆ ਹੈਗਾ। ਕਦੀ ਖਾਲਿਸਤਾਨੀ ਦੱਸਦੇ ਨੇ, ਕਦੀ ਹੋਰ ਕੁਝ। ਇਹਨਾਂ ਦੀਆਂ ਹਮੇਸ਼ਾ ਅਜਿਹੀਆਂ ਟਿੱਪਣੀਆਂ ਕਰਕੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਭੜਕਦੀਆਂ ਹੈਗੀਆਂ। ਹਾਲਾਂਕਿ ਸਿਆਣੇ ਕਹਿੰਦੇ ਨੇ ਕਿ ਜਿਹੜਾ ਬੰਦਾ ਵਾ ਕੋਈ ਵੀ ਹੋਵੇ ਉਹਨੂੰ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ, ਲੇਕਿਨ ਕੰਗਣਾ ਰਣੌਤ ਨੇ ਕਦੇ ਵੀ ਨਹੀਂ ਸੋਚਿਆ ਗਿਆ। ਇਸੇ ਕਰਕੇ ਇਹਨੂੰ ਬਾਅਦ ਚ ਅਜਿਹੀਆਂ ਟਿੱਪਣੀਆਂ ਕਰਕੇ ਬੀਜੇਪੀ ਨੇ ਟਿਕਟ ਦਿੱਤੀ ਤੇ ਮੰਡੀ ਤੋਂ ਐਮਪੀ ਵੀ ਬਣ ਗਈ। ਲੇਕਿਨ ਫਿਰ ਵੀ ਜਿਹੜਾ ਇਹਨਾਂ ਦੀ ਬੋਲਬਾਣੀ ਆ ਉਹ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਿਹਾ ਹੈ।
ਜੇ ਬੇਬੇ ਮਹਿੰਦਰ ਕੌਰ ਇਹਨਾਂ ਨੂੰ ਮਾਫ ਨਹੀਂ ਕਰਦੇ ਤੇ ਅਦਾਲਤ ਵੱਲੋਂ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਦਾਲਤ ਦੇ ਵਿੱਚ ਇਹਨਾਂ ਨੇ ਮਾਫੀ ਮੰਗ ਲਈ ਹੈ। ਹੁਣ ਬੇ ਉਹ ਬੇਬੇ ਮਹਿੰਦਰ ਕੌਰ ਦੇ ਨਿਰਭਰ ਕਰਦੇ ਉਹਨੂੰ ਮਾਫ ਜਿਹੜੇ ਉਹ ਕਰਦੇ ਕਿ ਨਹੀਂ ਕਰਦੇ ਹੈਗੇ। ਉਸ ਤੋਂ ਬਾਅਦ ਬਹਿਸ ਹੋਏਗੀ, ਬਹਿਸ ਤੋਂ ਬਾਅਦ ਅਦਾਲਤ ਨੇ ਦੇਖਣਾ ਵਾ ਕਿ ਜਿਹੜੇ ਮਾਨਹਾਨੀ ਦੇ ਕੇਸ ਦੇ ਵਿੱਚ ਕੰਗਣਾ ਰਣੌਤ ਨੂੰ ਕਿੰਨੀ ਸਜ਼ਾ ਬਣਦੀ ਹੈਗੀ ਹੈ ਜੇ ਬੇਬੇ ਮਹਿੰਦਰ ਕੌਰ ਨਹੀਂ ਮੰਨਦੇ ਹੈਗੇ। ਕੇਸ ਦੋ ਸਾਲ ਚੱਲਦਾ, ਤਿੰਨ ਸਾਲ ਚੱਲਦਾ, ਇਹ ਕੇਸ ਤੇ ਵੀ ਨਿਰਭਰ ਕਰਦਾ, ਕਿਉਂਕਿ ਇੱਕ ਐਮਪੀ ਹੈ ਔਰ ਦੇਸ਼ ਦੇ ਕਾਨੂੰਨ ਮੁਤਾਬਕ ਕੋਈ ਮੌਜੂਦਾ ਐਮਪੀ, ਸਾਬਕਾ ਐਮਪੀ, ਸਾਬਕਾ ਐਮਐਲਏ, ਮੌਜੂਦਾ ਐਮਐਲਏ, ਉਹ ਸਮੇਂ ਸਿਰ ਜਿਹੜਾ ਵਾ ਕੇਸ ਦਾ ਨਿਬੇੜਾ ਕਰਨਾ ਪੈਂਦਾ ਹੈਗਾ। ਇਹ ਹੋ ਸਕਦਾ ਕਿ ਕੇਸ ਘੱਟੋ ਘੱਟ ਦੋ ਜਾਂ ਤਿੰਨ ਸਾਲ ਚੱਲੇ ਤੇ ਉਹਦੇ ਫਿਰ ਜੋ ਧਾਰਾਵਾਂ ਲੱਗੀਆਂ ਹੈਗੀਆਂ ਨੇ ਉਸ ਧਾਰਾਵਾਂ ਦੇ ਤਹਿਤ ਇਹਨਾਂ ਨੂੰ ਦੋ ਸਾਲ ਦੀ, ਤਿੰਨ ਸਾਲ ਦੀ, ਇੱਕ ਸਾਲ ਦੀ ਜਾਂ ਪੈਸੇ ਦੀ, ਇਹ ਅਦਾਲਤ ਦਾ ਹੀ ਅਧਿਕਾਰ ਖੇਤਰ ਹੈ ਕਿ ਉਹ ਜਿਹੜਾ ਆਪਣਾ ਫੈਸਲੇ ਦੇ ਵਿੱਚ ਕੀ ਸੁਣਾਉਂਦੇ। ਲੇਕਿਨ ਪੰਜ ਸੌ ਛੇ ਦੇ ਤਹਿਤ ਸਜ਼ਾ ਵੀ ਹੈ, ਜੁਰਮਾਨਾ ਵੀ ਹੈ, ਤੇ ਸਜ਼ਾ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ। ਇਹ ਹੁਣ ਹੈ ਕਿ ਜੇ ਅਗਲੀ ਜਿਹੜੀ ਪੇਸ਼ੀ ਹੈ ਚੌਵੀ ਨਵੰਬਰ, ਉਦੋਂ ਫਿਰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣਾ ਪਊਗਾ। ਹੋ ਸਕਦਾ ਕਿ ਉਦੋਂ ਬੇਬੇ ਮਹਿੰਦਰ ਕੌਰ ਵੀ ਕੋਰਟ ਦੇ ਵਿੱਚ ਹਾਜ਼ਰ ਹੋਣ, ਉਹ ਜੇ ਫਿਰ ਮੁੜ ਮਾਫੀ ਮੰਗਦੇ ਹੈਗੇ ਨੇ ਤੇ ਫਿਰ ਬੇਬੇ ਮਹਿੰਦਰ ਕੌਰ ਕਿੰਨਾ ਜਿਹੜਾ ਵਾ ਦਿਲ ਵੱਡਾ ਕਰਦੇ ਨੇ, ਉਹ ਮਾਫ ਕਰਦੇ ਕਿ ਨਹੀਂ ਕਰਦੇ, ਜਾਂ ਅਦਾਲਤ ਦੇ ਵਿੱਚ ਜਿਹੜੀ ਆ ਉਹ ਕਾਰਵਾਈ ਚੱਲਦੀ ਰਹੇਗੀ। ਲੇਕਿਨ ਫਿਲਹਾਲ ਅੱਜ ਕੰਗਣਾ ਰਣੌਤ ਉਹਨਾਂ ਨੇ ਦੋ ਚੀਜ਼ਾਂ ਅਰਜ਼ੀਆਂ ਪਾਈਆਂ ਸੀ। ਉਹਦੇ 'ਚ ਜਿਹੜੀ ਗੱਲ ਕੀਤੀ ਕਿ ਇੱਕ ਮੈਨੂੰ ਨਿੱਜੀ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਦੂਜਾ ਮੇਰੀ ਜਿਹੜੀ ਇੱਕ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅਦਾਲਤ ਵਿੱਚ ਹਾਜ਼ਰੀ ਲਵਾਈ ਜਾਵੇ, ਕਿਉਂਕਿ ਮੈਨੂੰ ਇੱਥੇ ਆਉਣ ਲੱਗਿਆਂ ਦੀ ਖਤਰਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਪੰਜਾਬ ਆਉਂਦੇ ਹੋ, ਪੰਜਾਬ ਨੇ ਤੁਹਾਨੂੰ ਫੁੱਲ ਸਿਕਿਉਰਿਟੀ ਦਿੱਤੀ ਹੋਈ, ਤੁਹਾਡਾ ਸਿਕਿਉਰਿਟੀ ਹੈ, ਤੇ ਫਿਰ ਤੁਹਾਨੂੰ ਪੰਜਾਬ ਆਉਣ ਦੇ ਵਿੱਚ ਕੀ ਖਤਰਾ ਹੈਗਾ ਨਾ? ਮਤਲਬ ਫਿਰ ਵੀ ਤੁਸੀਂ ਇਹ ਦੱਸ ਰਹੇ ਹੋ ਕਿ ਮੈਨੂੰ ਆਉਣ ਜਾਣ ਲੱਗਿਆ ਪੰਜਾਬ ਦੇ ਵਿੱਚ ਖਤਰਾ ਵਾ। ਇਸ ਕਰਕੇ ਤੁਸੀਂ ਫਿਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਗਲਤ ਦੱਸ ਰਹੇ ਹੋ ਵੀ ਤੁਹਾਡੇ ਆਉਣ ਜਾਣ ਲਈ ਖਤਰਾ। ਤੁਸੀਂ ਜਦੋਂ ਚੰਡੀਗੜ੍ਹ ਤੋਂ ਬਾਏ ਰੋਡ ਜਾਂਦੇ ਹੋ ਮੰਡੀ, ਤੇ ਤੁਹਾਨੂੰ ਲੋਕ ਲੋਕ ਕੌਣ ਘੇਰਦੇ ਹੈਗੇ ਨੇ?
ਸਿਰਫ ਉਦੋਂ ਘੇਰਿਆ ਸੀ ਜਦੋਂ ਤੁਸੀਂ ਔਰਤਾਂ ਬਾਰੇ ਮਾੜਾ ਚੰਗਾ ਬੋਲਿਆ, ਉਦੋਂ ਤੁਹਾਨੂੰ ਰੋਪੜ ਦੇ ਲਾਗੇ ਬੀਬੀਆਂ ਨੇ ਹੀ ਘੇਰਿਆ ਸੀ ਕਿ ਤੈਨੂੰ ਕੁੜੀ ਹੋਣ ਦੇ ਨਾਤੇ, ਧੀ ਹੋਣ ਦੇ ਨਾਤੇ ਜਿਹੜਾ ਅਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ। ਫਿਰ ਵੀ ਤੁਸੀਂ ਜਾ ਕੇ ਖਪਕਾਤੀ ਕਿ ਮੈਨੂੰ ਪੰਜਾਬ ਦੇ ਵਿੱਚ ਖਤਰਾ, ਮੈਨੂੰ ਖਾਲਸੇ ਨੇ ਘੇਰ ਲਿਆ, ਮੈਨੂੰ ਫਲਾਨਿਆਂ ਨੇ ਘੇਰ ਲਿਆ। ਚਾਹੇ ਕੰਗਣਾ ਰਣੌਤ ਚਾਹੇ ਇਹਨਾਂ ਦੀ ਭੈਣ, ਹਮੇਸ਼ਾ ਇਹਨਾਂ ਦੋਨਾਂ ਜਾਣਿਆਂ ਨੇ ਪੰਜਾਬੀਆਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ ਕਦੀ ਵੀ ਚੰਗੀ ਗੱਲ ਨਹੀਂ ਕੀਤੀ, ਬੁਰਾ ਭਲਾ ਹੀ ਇਹਨਾਂ ਨੇ ਬੋਲਿਆ।
ਕੀ ਤੁਹਾਨੂੰ ਲੱਗਦਾ ਅਖੀਰ ਦੇ ਵਿੱਚ ਕੀ ਜਿਹੜੀ ਕੰਗਨਾ ਰਣੌਤ ਹੈ ਉਹਦੇ ਸੁਭਾਅ ਦੇ ਵਿੱਚ ਜਿਹੜੇ ਜਿਵੇਂ ਪਹਿਲਾਂ ਅਕੜ ਅਕੜ ਲੱਗਦੀ ਸੀਗੀ, ਹੁਣ ਨਰਮਾਈ ਨਜ਼ਰ ਆ ਰਹੀ ਹੈ?
ਦੇਖੋ ਫਿਲਹਾਲ ਦੇਖੋ ਇਹ ਇਸ ਮਸਲੇ ਦੇ ਵਿੱਚ ਤੇ ਜਿਵੇਂ ਉਹ ਆਏ ਨੇ ਜਾਂ ਜਿਵੇਂ ਦੱਸਿਆ ਕਿ ਮੈਨੂੰ ਖਤਰਾ ਵਾ, ਜਿਵੇਂ ਅੱਜ ਉਹਨਾਂ ਗੱਲਾਂ ਕੀਤੀਆਂ ਵਾ, ਇਹ ਤੇ ਹੁਣ ਕੋਰਟ ਨੇ ਦੇਖਣਾ ਕਿ ਇਹਨੇ ਮਾਫੀ ਤਾਂ ਮੰਗ ਲਈ ਆ, ਇਹਦੇ ਚ ਕੋਈ ਨਰਮਾਈ ਆਈ ਕਿ ਨਹੀਂ ਆਈ। ਪਰ ਇਹਨੂੰ ਇਵੇਂ ਲੱਗਦਾ ਸੀ ਕਿ ਜਿਹਨੂੰ ਮਰਜ਼ੀ ਬੋਲ ਦੋ ਤੇ ਕੋਈ ਮੇਰਾ ਕੁਛ ਵਿਗਾੜ ਨਹੀਂ ਸਕਦਾ। ਔਰ ਕਿਉਂਕਿ ਪੰਜਾਬ ਦੀਆਂ ਚਾਹੇ ਪੰਜਾਬੀ ਲੋਕ ਨੇ, ਚਾਹੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਔਰਤਾਂ ਨੇ, ਇਹ ਤਾਂ ਹਮੇਸ਼ਾ ਅਣਖੀ ਕੌਮ ਆ। ਤੇ ਬੇਬੇ Mohinder Kaur ਨੂੰ ਲੱਗਾ ਗਿਆ ਕਿ ਨਹੀਂ, ਕਿ ਇਹ ਇਹੋ ਜਿਹੀ ਔਰਤ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਕਿ ਕਿਵੇਂ ਵਰਲਡ ਵਿੱਚ ਬੀਬੀ ਦਾ ਜਿਹੜੇ ਪੋਸਟਰ ਨੇ ਟਵੀਟ ਜਾਰੀ ਕੀਤੇ ਸੀ, ਮਸਾਲਾ ਕਿ ਦੋ ਸੌ ਦੋ ਸੌ ਰੁਪਏ, ਸੌ ਸੌ ਰੁਪਏ ਦੀ ਦਿਹਾੜੀ ਤੇ ਆ ਜਾਂਦੀਆਂ ਨੇ। ਉਹ ਬੇਬੇ ਉਦੋਂ ਅੱਸੀ ਸਾਲ ਦੀ ਸੀ ਤੇ ਤੁਸੀਂ ਆਪਣੀ ਦਾਦੀ ਦੀ ਉਮਰ ਦੀ ਔਰਤਾਂ ਨੂੰ ਅਜਿਹੇ ਇੱਕ ਜਿਹੜੀ ਚੰਗੀ ਭਲੀ ਜਿਹਦੀ ਮਾਨਸਿਕ ਅਵਸਥਾ ਵਾ ਉਹ ਨਹੀਂ ਬੋਲ ਸਕਦਾ, ਪਰ ਇਸ ਨੇ ਇਹ ਬੋਲਿਆ ਸੀ। ਇਸ ਕਰਕੇ ਇਹਨੇ ਬੜੇ ਜ਼ੋਰ ਲਾ ਲਿਆ, ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਬੀਜੇਪੀ ਐਮਪੀ ਹੋਣ ਦੇ ਨਾਤੇ ਜੋ ਕਿ ਮੈਨੂੰ ਡਿਸਟ੍ਰਿਕਟ ਤੋਂ ਰਿਲੀਫ ਮਿਲ ਜੂਗੀ, ਮੈਨੂੰ ਹਾਈ ਕੋਰਟ ਤੋਂ ਰਿਲੀਫ ਮਿਲ ਜੂਗੀ, ਮੈਨੂੰ ਸੁਪਰੀਮ ਕੋਰਟ ਤੋਂ ਰਿਲੀਫ ਮਿਲ ਜੂਗੀ। ਲੇਕਿਨ ਦੇਸ਼ ਦੀਆਂ ਅਦਾਲਤਾਂ ਵੀ ਦੇਖ ਲਿਆ ਕਿ ਨਹੀਂ, ਇੱਕ ਐਮਪੀ ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਹੈਗੀਆਂ ਕਿ ਟਵੀਟ ਨੂੰ ਤੁਸੀਂ ਰੀਟਵੀਟ ਕਰ ਦਿਓ ਕੋਈ ਗੁਨਾਹ ਨਹੀਂ, ਲੇਕਿਨ ਉਸ ਤੇ ਤੁਸੀਂ ਮਸਾਲਾ ਲਾ ਕੇ ਜਿਹੜਾ ਕੀਤਾ ਸੀ ਉਹਦੇ ਨਾਲ ਤੁਸੀਂ ਸਮੁੱਚੇ ਦੇਸ਼ ਦੀ ਨਾਰੀ ਦੀ ਤੋਹੀਨ ਕੀਤੀ ਸੀ, ਇਸ ਕਰਕੇ ਤੁਹਾਨੂੰ ਭੁਗਤਣਾ ਪਊਗਾ। ਪਰ ਕਿਸੇ ਵੇਲੇ ਅਜਿਹੇ ਬਹੁਤ ਸਾਰੇ ਲੀਡਰ ਨੇ ਜੋ ਕਹਿੰਦੇ ਨੇ ਕਿ ਰੱਸੀ ਸੜ ਵੀ ਜਾਂਦੀ ਪਰ ਵਲ ਨਹੀਂ ਹੁੰਦਾ, ਤੇ ਉਹ ਜਿਹੜੀ ਅਖਾਣ ਜਾਂ ਕਹਾਵਤ ਆ ਉਹ ਕੰਗਣਾ ਰਣੌਤ ਤੇ ਢੁਕਦਾ ਹੈ।
ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।